ਹਾਂਜੀ, ਤੁਹਾਡਾ ਸਭ ਦਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਅਸੀਂ currentaffairs ਲੈ ਕੇ ਆਏ ਹਾਂ। ਦਸੰਬਰ ਨਵੰਬਰ ਦੋ ਹਜ਼ਾਰ ਤੇਈ ਦੀਆਂ ਮੁੱਖ ਖਬਰਾਂ ਨੇ। ਸਭ ਤੋਂ ਪਹਿਲਾਂ ਜਿਹੜੀਆਂ ਰਾਸ਼ਟਰੀ ਖਬਰਾਂ ਦੇ ਵਿੱਚ ਅਸੀਂ ਗੱਲ ਕਰਾਂਗੇ ਓਮਾਨ ਦੇ ਸੁਲਤਾਨ ਦੀ, ਜਿਹੜੇ ਪੰਦਰਾਂ ਦਸੰਬਰ ਨੂੰ ਭਾਰਤ ਆਏ ਸੀਗੇ। ਸੁਲਤਾਨ ਹੈਥਮ ਬਿਨ ਤਾਰਿਕ, ਉਹ ਆਪਣੇ ਸੀਨੀਅਰ ਮੰਤਰੀਆਂ ਤੇ ਅਧਿਕਾਰੀਆਂ ਸਮੇਤ ਤਿੰਨ ਦਿਨਾਂ ਰਾਜ ਦੌਰੇ ਲਈ ਭਾਰਤ ਪਹੁੰਚੇ ਸਨ। ਭਾਰਤ ਤੇ ਓਮਾਨ ਦੇ ਵਿਚਕਾਰ ਕਾਫੀ ਜਿਹੜੇ ਡੂੰਘੇ ਸੰਬੰਧ ਨੇ, ਪੁਰਾਣੀ ਦੋਸਤੀ ਆ ਇਹਨਾਂ ਦੀ ਦੋਹਾਂ ਦੀ ਆਪਸ ਦੇ ਵਿੱਚ। ਅਗਲੀ ਖਬਰ ਦੀ ਗੱਲ ਕਰੀਏ ਤਾਂ ਅਸੀਂ ਕੀਨੀਆ ਦੇ ਰਾਸ਼ਟਰਪਤੀ ਨੇ ਵੀ ਭਾਰਤ ਦੀ ਫੇਰੀ ਕੀਤੀ ਆ। ਵਿਲੀਅਮ ਸਮੋਆ ਰੂਟੋ, ਜਿਹੜੇ ਕੀਨੀਆ ਦੇ ਰਾਸ਼ਟਰਪਤੀ ਨੇ, ਤਿੰਨ ਦਿਨਾਂ ਭਾਰਤ ਦੇ ਦੌਰੇ ਤੇ ਚਾਰ ਦਸੰਬਰ ਨੂੰ ਨਵੀਂ ਦਿੱਲੀ ਪਹੁੰਚੇ। ਉਹਨਾਂ ਨੇ ਨਵੀਂ ਦਿੱਲੀ ਵਿੱਚ ਵਪਾਰ ਤੇ ਨਿਵੇਸ਼ ਸਮਾਗਮ ਵਿੱਚ ਹਿੱਸਾ ਲਿਆ। ਤਾਂ ਇਸ ਫੇਰੀ ਦੌਰਾਨ ਦੋਨਾਂ ਦੇਸ਼ਾਂ ਦੇ ਸੰਬੰਧ ਮਜ਼ਬੂਤ ਕਰਨਾ ਮੁੱਖ ਮੁੱਦਾ ਸੀ। ਭਾਰਤ ਨੇ ਕੀਨੀਆ ਦੇ ਖੇਤੀਬਾੜੀ ਸੈਕਟਰ ਦੇ ਆਧੁਨਿਕੀਕਰਨ ਲਈ ਡਾਲਰ ਦੋ ਸੌ ਪੰਜਾਹ ਮਿਲੀਅਨ ਦੇ ਕਰਜ਼ੇ ਨੂੰ ਮਨਜ਼ੂਰੀ ਦਿੱਤੀ। ਜੇ ਅਗਲੀ ਖਬਰ ਦੀ ਗੱਲ ਕਰੀਏ ਅਸੀਂ ਤਾਂ ਪ੍ਰਧਾਨ ਮੰਤਰੀ ਮੋਦੀ C O P twenty eight ਵਿੱਚ ਸ਼ਾਮਲ ਹੋਣ ਲਈ ਦੁਬਈ ਪਹੁੰਚੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਬਈ ਵਿਖੇ ਗਲੋਬਲ ਕਲਾਈਮੇਟ ਐਕਸ਼ਨ ਸਮਿਟ ਵਿੱਚ ਸ਼ਾਮਲ ਹੋਣ ਲਈ ਤੀਹ ਨਵੰਬਰ ਨੂੰ ਦੋ ਦਿਨਾਂ ਦੌਰੇ ਲਈ ਯੂ ਏ ਈ ਰਵਾਨਾ ਹੋਏ। ਇਹ ਸੰਮੇਲਨ ਸੰਯੁਕਤ ਰਾਸ਼ਟਰ Framework Convention on Climate Change U N F C C C ਦੀ ਅਠਾਈਵੀਂ ਕਾਨਫਰੰਸ ਆਫ ਦੀਆਂ ਪਾਰਟੀਆਂ C O P twenty eight ਦਾ ਉੱਚ ਪੱਧਰੀ ਹਿੱਸਾ ਹੈ। ਇਹ ਸਿਖਰ ਸੰਮੇਲਨ ਅਠਾਈ ਨਵੰਬਰ ਤੋਂ ਬਾਰਾਂ ਦਸੰਬਰ ਤੱਕ ਸੰਯੁਕਤ ਅਰਬ ਅਮੀਰਾਤ ਦੀ ਪ੍ਰਧਾਨਗੀ ਹੇਠ ਹੋਇਆ। U N F C C C ਆਪਣੇ ਸੀ ਓ ਪੀ ਦੇ ਸੰਮੇਲਨ ਦੁਆਰਾ ਜਲਵਾਯੂ ਤਬਦੀਲੀ ਦੀ ਸਾਂਝੀ ਚੁਣੌਤੀ ਨਾਲ ਨਜਿੱਠਣ ਲਈ ਸਮੂਹਿਕ ਕਾਰਵਾਈ ਨੂੰ ਤੇਜ਼ ਕਰਨ ਦਾ ਇੱਕ ਵਿਲੱਖਣ ਮੌਕਾ ਪ੍ਰਦਾਨ ਕਰਦਾ ਏ। ਅਗਲੀ ਖਬਰ ਆ ਪਝੱਤਰਵੇਂ ਗਣਤੰਤਰਤਾ ਦਿਵਸ ਦੇ ਮੁੱਖ ਮਹਿਮਾਨ। ਸਾਡੇ ਇਸ ਵਾਰ ਜਿਹੜੇ ਪਝੱਤਰਵਾਂ ਗਣਤੰਤਰਤਾ ਦਿਵਸ ਮਨਾਏਗਾ, ਉਸ ਦੇ ਮੁੱਖ ਮਹਿਮਾਨ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ, ਜਿਹੜੇ ਛੱਬੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਝੱਤਰਵੇਂ ਦਿਵਸ ਸਮਾਰੋਹ ਦੇ ਮੁੱਖ ਮਹਿਮਾਨ ਹੋਣਗੇ। ਭਾਰਤ ਤੇ ਫਰਾਂਸ ਵਿਚਾਲੇ ਕਈ ਖੇਤਰੀ ਤੇ ਗਲੋਬਲ ਮੁੱਦਿਆਂ 'ਚ ਸਮਾਨਤਾ ਹੈ। ਇਸ ਸਾਲ ਦੋਵੇਂ ਦੇਸ਼ ਭਾਰਤ ਫਰਾਂਸ ਰਣਨੀਤੀ ਰਣਨੀਤਿਕ ਸਾਂਝੇਦਾਰੀ ਦੀ ਪੱਚੀਵੀਂ ਜਿਹੜੀ ਆ ਵਰ੍ਹੇਗੰਢ ਮਨਾ ਰਹੇ ਨੇ। ਤਾਂ ਪਝੱਤਰਵੇਂ ਜਿਹੜੇ ਗਣਤੰਤਰ ਦਿਵਸ ਦੇ ਮੁੱਖ ਮਹਿਮਾਨ ਹੋਣਗੇ ਸਾਡੇ ਫਰਾਂਸ ਦੇ ਰਾਸ਼ਟਰਪਤੀ।
ਅਗਲੀ ਖਬਰ ਆ ਸਾਡੇ ਕੋਲ ਜੀ, ਕਰੰਟ ਅਫੇਅਰ ਆ ਸਾਡਾ। ਕੇਂਦਰੀ ਗ੍ਰਹਿ ਮੰਤਰਾਲੇ ਨੇ ਕੇਂਦਰੀ ਉਦਯੋਗਿਕ ਸੁਰੱਖਿਆ ਬਲ ਸੀ I S F ਨੂੰ ਤੇਰਾਂ ਦਸੰਬਰ ਨੂੰ ਸੰਸਦ ਕੰਪਲੈਕਸ ਵਿੱਚ ਸੁਰੱਖਿਆ ਉਲੰਘਣਾ ਤੋਂ ਬਾਅਦ ਵਿਆਪਕ ਪੈਟਰਨ ਤੇ ਨਿਯਮਤ ਤਾਇਨਾਤੀ ਸਥਾਪਿਤ ਕਰਨ ਲਈ ਸੰਸਦ ਦਾ ਸਰਵੇਖਣ ਕਰਨ ਲਈ ਕਿਹਾ ਹੈ। ਸੀ I S F ਪੁਰਾਣੇ ਤੇ ਨਵੇਂ ਸੰਸਦ ਕੰਪਲੈਕਸ ਦੋਵਾਂ ਤੱਕ ਪਹੁੰਚ ਨੂੰ ਨਿਯਮਤ ਕਰਨ ਲਈ ਸੰਸਦ ਸੁਰੱਖਿਆ ਸੇਵਾਵਾਂ ਦਾ ਸਹਿਯੋਗ ਕਰੇਗਾ। ਸੰਸਦ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਸੀ I S F ਸੁਰੱਖਿਆ ਵਿੰਗ ਤੇ ਫਾਇਰ ਵਿੰਗ ਦੋਵੇਂ ਤਾਇਨਾਤ ਕੀਤੇ ਜਾਣਗੇ। ਵਰਤਮਾਨ ਵਿੱਚ ਸੈਲਾਨੀਆਂ ਦੀ ਤਲਾਸ਼ੀ ਦਾ ਪ੍ਰਬੰਧਨ ਦਿੱਲੀ ਪੁਲਿਸ ਦੇ ਕਰਮਚਾਰੀਆਂ ਦੁਆਰਾ ਕੀਤਾ ਜਾਂਦਾ ਹੈ। ਸੀ I S F ਨੂੰ ਦੇਸ਼ ਦੇ ਹਵਾਈ ਅੱਡਿਆਂ ਤੇ ਸੁਰੱਖਿਆ ਪ੍ਰਬੰਧਨ ਵਿੱਚ ਮੁਹਾਰਤ ਹਾਸਲ ਹੈ। ਅੱਗੇ ਗੱਲ ਕਰਾਂਗੇ ਅਸੀਂ ਤਿੰਨ ਨਵੇਂ ਅਪਰਾਧਿਕ ਸੁਧਾਰ ਬਿੱਲਾਂ ਦੀ। ਸੰਸਦ ਨੇ ਇੱਕੀ ਦਸੰਬਰ ਨੂੰ ਤਿੰਨ ਵੱਡੇ ਬਿੱਲ ਪਾਸ ਕੀਤੇ, ਜਿਨ੍ਹਾਂ ਦਾ ਉਦੇਸ਼ ਸਜ਼ਾ ਸੁਣਾਉਣ ਦੀ ਬਜਾਏ ਤੇਜ਼ ਨਿਆਂ ਤੇ ਧਿਆਨ ਕੇਂਦਰਿਤ ਕਰਦੇ ਹੋਏ ਅਪਰਾਧਿਕ ਨਿਆਂ ਪ੍ਰਣਾਲੀ ਨੂੰ ਸੁਧਾਰਨਾ ਹੈ। ਮਤਲਬ ਕਿ ਜਿਹੜੀ ਸਜ਼ਾ ਸੁਣਾਉਣ ਦੀ ਬਜਾਏ ਨਿਆਂ ਦਾ ਪ੍ਰਬੰਧ ਆ ਜਿਹੜਾ, ਉਹੀ ਤੇਜ਼ ਕੀਤਾ ਜਾਵੇ। ਰਾਸ਼ਟਰਪਤੀ ਨੇ ਪੱਚੀ ਦਸੰਬਰ ਨੂੰ ਤਿੰਨੇ ਬਿੱਲਾਂ ਨੂੰ ਮਨਜ਼ੂਰੀ ਦੇ ਦਿੱਤੀ ਸੀ। ਬਦਲਦੇ ਸਮੇਂ ਦੀ ਮੰਗਾਂ ਨੂੰ ਮੱਦੇਨਜ਼ਰ ਕਈ ਪੁਰਾਣੀਆਂ ਵਿਵਸਥਾਵਾਂ ਨੂੰ ਹਟਾ ਦਿੱਤਾ ਗਿਆ ਤੇ ਨਵੇਂ ਬਿੱਲਾਂ ਵਿੱਚ ਕਈ ਨਵੀਆਂ ਵਿਧੀਆਂ ਸ਼ਾਮਲ ਕੀਤੀਆਂ ਗਈਆਂ ਨੇ। ਭਾਰਤੀ ਨਿਆਂ ਸੰਹਿਤਾ, ਜੋ ਕਿ ਭਾਰਤੀ ਦੰਡ ਸੰਹਿਤਾ ਆਈ ਪੀ ਸੀ ਦੀ ਥਾਂ ਲਵੇਗਾ, ਇੱਕ ਪ੍ਰਮੁੱਖ ਅਪਰਾਧਿਕ ਕਾਨੂੰਨ ਆ ਜੋ ਵੱਖ-ਵੱਖ ਅਪਰਾਧਾਂ ਨੂੰ ਪਰਿਭਾਸ਼ਿਤ ਕਰਦਾ ਏ, ਉਹਨਾਂ ਲਈ ਸਜ਼ਾਵਾਂ ਦੀ ਸੂਚੀ ਦਿੰਦਾ ਏ। ਭਾਰਤੀ ਨਾਗਰਿਕ ਸੁਰੱਖਿਅਤਾ ਸੰਹਿਤਾ, ਇੱਕ ਨਿਆਂ ਸੰਹਿਤਾ, ਇੱਕ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਜਿਹੜੀ ਕਿ Code of Criminal Procedure C R P C ਦੀ ਥਾਂ ਲਵੇਗਾ। ਗ੍ਰਿਫਤਾਰੀ, ਮੁਕੱਦਮਾ, ਜ਼ਮਾਨਤ, ਕਾਨੂੰਨ ਤੇ ਵਿਵਸਥਾ ਦੀ ਸਾਂਭ ਸੰਭਾਲ ਸਮੇਤ ਆਈ ਪੀ ਸੀ ਨੂੰ ਲਾਗੂ ਕਰਨ ਲਈ ਪ੍ਰਕਿਰਿਆਵਾਂ ਪ੍ਰਦਾਨ ਕਰਦਾ ਹੈ। ਅਗਲਾ ਹੈਗਾ ਤੀਸਰਾ ਭਾਰਤੀ ਸਾਕਸ਼ਯ ਅਧਿਨਿਯਮ, ਜਿਹੜਾ ਕਿ ਇੰਡੀਅਨ ਐਵੀਡੈਂਸ ਐਕਟ ਦੀ ਥਾਂ ਲਵੇਗਾ, ਸਬੂਤਾਂ ਨੂੰ ਸੰਭਾਲਣ ਤੇ ਸਵੀਕਾਰ ਕਰਨ ਨਾਲ ਸੰਬੰਧਿਤ ਆ। ਤਾਂ ਇਹਨਾਂ ਤਿੰਨਾਂ ਬਿੱਲਾਂ ਦੇ ਜਿਹੜੇ ਤਿੰਨੇ ਨਿਆਂ ਸੰਹਿਤਾਵਾਂ ਨੇ, ਇਹਨੇ ਇਹਨਾਂ ਤਿੰਨਾਂ ਬਿੱਲਾਂ ਦੇ ਜਿਹੜੇ ਨਵੇਂ ਪਾਸ ਕੀਤੇ ਜਾਣੇ ਨੇ, ਉਹਨਾਂ ਦੇ ਮੁੱਖ ਨੁਕਤੇ ਕੀ ਨੇ? ਨੰਬਰ ਇੱਕ ਤੇ ਜਿਹੜਾ ਭਾਰਤੀ ਨਿਆਂ ਸੰਹਿਤਾ, ਪਹਿਲਾਂ ਭਾਰਤੀ ਦੰਡ ਸੰਹਿਤਾ ਸੀਗਾ, ਆਈ ਪੀ ਸੀ ਸੀਗਾ, ਜਿਹੜਾ ਹੁਣ ਭਾਰਤੀ ਨਿਆਂ ਸੰਹਿਤਾ ਏ, ਉਹਦੇ ਵਿੱਚ ਮੁੱਖ ਨੁਕਤਾ ਕੀ ਆ? ਬੱਚੇ ਦੀ ਪਰਿਭਾਸ਼ਾ ਪੇਸ਼ ਕੀਤੀ ਗਈ ਇਹਦੇ 'ਚ, ਲਿੰਗ ਦੀ ਪਰਿਭਾਸ਼ਾ ਵਿੱਚ ਟਰਾਂਸਜੈਂਡਰ ਨੇ ਜਿਹੜੇ ਉਹ ਸ਼ਾਮਲ ਕੀਤੇ ਗਏ ਨੇ, ਦਸਤਾਵੇਜ਼ ਦੀ ਪਰਿਭਾਸ਼ਾ ਵਿੱਚ ਇਲੈਕਟ੍ਰੋਨਿਕ ਡਿਜੀਟਲ ਰਿਕਾਰਡ ਸ਼ਾਮਲ ਕੀਤੇ ਗਏ ਨੇ, ਔਰਤਾਂ ਤੇ ਬੱਚਿਆਂ ਵਿਰੁੱਧ ਅਪਰਾਧਾਂ ਬਾਰੇ ਇੱਕ ਨਵਾਂ ਅਧਿਆਇ ਸ਼ੁਰੂ ਕੀਤਾ ਗਿਆ ਏ।
ਇਨਕੋਏਟ ਜਿਹੜੇ ਆਫੈਂਸਿਸ ਨੇ, ਜਿਵੇਂ ਕੋਸ਼ਿਸ਼ ਕਰਨਾ, ਉਕਸਾਉਣਾ ਜਾਂ ਸਾਜ਼ਿਸ਼ ਕਰਨਾ, ਇਹਨਾਂ ਤੇ ਇੱਕ ਨਵਾਂ ਅਧਿਆਇ ਪੇਸ਼ ਕੀਤਾ ਗਿਆ। ਨਵੇਂ ਅਪਰਾਧ ਜਿਵੇਂ ਸੰਗਠਿਤ ਅਪਰਾਧ, ਅੱਤਵਾਦੀ ਕਾਰਵਾਈਆਂ, ਛੋਟੇ ਸੰਗਠਿਤ ਅਪਰਾਧ, hit and run, mob lynching, ਅਪਰਾਧ ਕਰਨ ਲਈ ਬੱਚੇ ਨੂੰ ਨੌਕਰੀ ਤੇ ਰੱਖਣਾ, ਧੋਖੇ ਨਾਲ ਔਰਤਾਂ ਦਾ ਜਿਨਸੀ ਸ਼ੋਸ਼ਣ, ਖੋਹਣਾ, ਭਾਰਤ ਦੀ ਪ੍ਰਭੂਸੱਤਾ, ਅਖੰਡਤਾ ਤੇ ਏਕਤਾ ਨੂੰ ਖਤਰੇ ਵਿੱਚ ਪਾਉਣ ਵਾਲੀਆਂ ਕਾਰਵਾਈਆਂ, ਝੂਠੀਆਂ ਜਾਂ ਜਾਅਲੀ ਖਬਰਾਂ ਆਦਿ ਦਾ ਪ੍ਰਕਾਸ਼ਨ ਜਿਹੜਾ ਇਹ ਇਸ ਨੂੰ ਸ਼ੁਰੂ ਕੀਤਾ ਗਿਆ। ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰਨਾ ਅਪਰਾਧ ਨਹੀਂ ਹੋਵੇਗਾ। ਫਿਰ ਹੈ ਪੰਜ ਹਜ਼ਾਰ ਤੋਂ ਰੁਪਏ ਤੋਂ ਘੱਟ ਦੀ ਚੋਰੀ ਲਈ ਸਜ਼ਾ ਵਜੋਂ ਸਮਾਜ ਸੇਵਾ ਕਰਨੀ ਪਵੇਗੀ। ਅਗਲਾ ਜਿਹੜਾ ਹੈ ਉਹ ਹੈਗਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਪਹਿਲਾਂ ਕੀ ਸੀ ਇਹ? Criminal procedure code C R P C। ਇਹਦੇ ਵਿੱਚ ਕੀ ਨੁਕਤੇ ਨੇ? ਇਹਦੇ ਵਿੱਚ ਹੈਗਾ ਨੰਬਰ ਇੱਕ ਤੇ ਦਾ ਹੈਗਾ ਭਗੌੜਾ ਘੋਸ਼ਿਤ ਕਰਨ ਦਾ ਦਾਇਰਾ ਵਧਾਇਆ ਗਿਆ ਏ। ਇਸ ਤੋਂ ਪਹਿਲਾਂ ਸਿਰਫ ਉੱਨੀ ਅਪਰਾਧ ਸ਼ਾਮਲ ਸੀ ਜਿਹੜੇ ਜਿਨ੍ਹਾਂ ਦੇ ਵਿੱਚ ਬਲਾਤਕਾਰ ਦੇ ਮਾਮਲੇ ਸ਼ਾਮਲ ਨਹੀਂ ਸੀ, ਤਾਂ ਹੁਣ ਇਹ ਜਿਹੜਾ ਏ ਇਸ ਵਿੱਚ ਦਸ ਸਾਲ ਜਾਂ ਇਸ ਤੋਂ ਵੱਧ ਦੀ ਸਜ਼ਾ ਵਾਲੇ ਸਾਰੇ ਅਪਰਾਧ ਸ਼ਾਮਲ ਨੇ ਜਿਨ੍ਹਾਂ ਨੂੰ ਦਸ ਸਾਲ ਜਾਂ ਇਸ ਤੋਂ ਵੱਧ ਦੀ ਸਜ਼ਾ ਹੁੰਦੀ ਹੈ। ਫਿਰ ਹੈਗਾ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਅਗਾਊਂ ਸਹਿਮਤੀ ਨਾਲ ਤਿੰਨ ਸਾਲ ਤੋਂ ਘੱਟ ਵਾਲੇ ਸਜ਼ਾ ਵਾਲੇ ਜੁਰਮ ਵਿੱਚ ਗ੍ਰਿਫਤਾਰੀ। ਫਿਰ ਹੈ ਹਿਰਾਸਤ ਦੀ ਮਿਆਦ ਪਹਿਲੇ ਚਾਲੀ ਸੱਠਾਂ ਚੋਂ ਚਾਲੀ ਦਿਨ, ਜਿਹਨੂੰ ਕਹਿੰਦੇ ਨੇ ਸੱਠਾਂ ਚੋਂ ਚਾਲੀ ਦਿਨਾਂ ਲਈ ਪੰਦਰਾਂ ਦਿਨਾਂ ਦੀ ਪੁਲਿਸ ਹਿਰਾਸਤ ਦੀ ਇਜਾਜ਼ਤ ਹੈ। ਇਹ ਜ਼ਮਾਨਤ ਤੋਂ ਇਨਕਾਰ ਕਰਨ ਦਾ ਆਧਾਰ ਨਹੀਂ ਹੋਵੇਗਾ। ਫਿਰ ਹੈ ਗੈਰ ਹਾਜ਼ਰੀ ਵਿੱਚ ਮੁਕੱਦਮਾ ਚਲਾਇਆ ਜਾ ਸਕਦਾ ਹੈ। ਇਲੈਕਟ੍ਰੋਨਿਕ ਐਫ ਆਈ ਆਰ ਸ਼ੁਰੂ ਕੀਤੀ ਗਈ। ਫਿਰ ਹੈ ਤਿੰਨ ਤੋਂ ਸੱਤ ਸਾਲ ਤੋਂ ਘੱਟ ਦੀ ਸਜ਼ਾ ਵਾਲੇ ਅਪਰਾਧਾਂ ਦੀ ਮੁੱਢਲੀ ਜਾਂਚ ਸ਼ੁਰੂ ਕੀਤੀ ਗਈ। ਪੂਰੇ ਬੀ ਐਨ ਐਸ ਐਸ ਵਿੱਚ ਜ਼ਮਾਨਤ ਦਾ ਮਤਲਬ ਸਰਲ ਕੀਤਾ ਗਿਆ। ਪਹਿਲੀ ਵਾਰ ਅੰਡਰ ਟਰਾਇਲ ਨੂੰ ਜ਼ਮਾਨਤ ਜਲਦੀ ਰਿਹਾਈ ਜ਼ਮਾਨਤ ਤੇ ਜਲਦੀ ਰਿਹਾਈ ਪ੍ਰਦਾਨ ਕੀਤੀ ਜਾਵੇਗੀ। ਬਰੀ ਹੋਣ ਦੇ ਮਾਮਲਿਆਂ ਵਿੱਚ ਜ਼ਮਾਨਤ ਨੂੰ ਸਰਲ ਬਣਾਇਆ ਗਿਆ। ਪਹਿਲੀ ਵਾਰ ਅਪਰਾਧੀ ਨੂੰ ਸਜ਼ਾ ਦੀ ਛੋਟ ਦਿੱਤੀ ਜਾਵੇਗੀ। ਅਜਿਹੀ ਸਜ਼ਾ ਦਾ ਇੱਕ ਚੌਥਾਈ ਤੇ ਛੇਵਾਂ ਹਿੱਸਾ ਸਜ਼ਾ ਦਿੱਤੀ ਜਾਵੇਗੀ। ਕਈ ਪ੍ਰਕਿਰਿਆ ਵਿੱਚ ਸਮਾਂ ਸੀਮਾਵਾਂ ਨਿਰਧਾਰਤ ਕੀਤੀਆਂ ਗਈਆਂ। ਪਾਰਦਰਸ਼ਤਾ, ਜਵਾਬਦੇਹੀ ਤੇ ਤੇਜ਼ ਨਿਆਂ ਨੂੰ ਵਧਾਉਣ ਲਈ ਇਹ ਸਾਰੀਆਂ ਪ੍ਰਕਿਰਿਆਵਾਂ ਲਈ ਆਡੀਓ, ਵੀਡੀਓ, ਇਲੈਕਟ੍ਰੋਨਿਕ ਸਾਧਨਾਂ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ, ਜਿਵੇਂ ਕਿ ਗਵਾਹ ਦੇ ਸਬੂਤ ਦੀ ਰਿਕਾਰਡਿੰਗ, ਪੁਲਿਸ ਅਧਿਕਾਰੀ ਦੁਆਰਾ ਗਵਾਹੀ, ਦੋਸ਼ੀ ਦੇ ਸਬੂਤ, ਲੋਕ ਸੇਵਕ, ਵਿਗਿਆਨਕ ਮਾਹਰ ਜਾਂ ਮੈਡੀਕਲ ਅਫਸਰ ਦੇ ਸਬੂਤ, ਫੈਸਲੇ ਦੀ ਘੋਸ਼ਣਾ ਆਦਿ। ਅੱਗੇ ਹੈਗੀ ਇਹਦੇ ਵਿੱਚ ਨੁਕਤਾ ਸਾਡੇ ਕੋਲ ਗਵਾਹ ਸੁਰੱਖਿਆ ਯੋਜਨਾ ਸ਼ੁਰੂ ਕੀਤੀ ਗਈ। ਇਹਦੇ ਵਿੱਚ ਪੀੜਤ ਦੀ ਪਰਿਭਾਸ਼ਾ ਦਾ ਵਿਸਤਾਰ ਕਰਦੇ ਹੋਏ ਪੁਲਿਸ ਅਧਿਕਾਰੀ ਨੂੰ ਪੀੜਤ ਜਾਂ ਸੂਚਨਾ ਦੇਣ ਵਾਲੇ ਨੂੰ ਜਾਂਚ ਵਿੱਚ ਹੋਈ ਤਰੱਕੀ ਬਾਰੇ ਸੂਚਿਤ ਕਰਨਾ ਹੋਵੇਗਾ। ਦੋ ਤੋਂ ਵੱਧ ਮੁਲਤਵੀ ਨਾ ਹੋਣ ਦਾ ਪ੍ਰਬੰਧ ਪੇਸ਼ ਕੀਤਾ ਗਿਆ। ਤੀਜਾ ਸਾਡਾ ਜਿਹੜਾ ਬਿੱਲ ਆ ਉਹ ਹੈ ਭਾਰਤੀ ਸਾਕਸ਼ਯ ਅਧਿਨਿਯਮ। ਪਹਿਲਾਂ ਕੀ ਸੀ ਇਹ? Indian evidence act.
ਇਹਦੇ ਵਿੱਚ ਦਸਤਾਵੇਜ਼ ਦੀ ਪਰਿਭਾਸ਼ਾ ਵਿੱਚ ਇਲੈਕਟ੍ਰੋਨਿਕ ਰਿਕਾਰਡ ਨੂੰ ਸ਼ਾਮਲ ਕੀਤਾ ਗਿਆ ਹੈ। ਇਲੈਕਟ੍ਰੋਨਿਕ ਤੌਰ ਤੇ ਪ੍ਰਾਪਤ ਕੀਤੇ ਬਿਆਨ ਸਬੂਤ ਦੀ ਪਰਿਭਾਸ਼ਾ ਵਿੱਚ ਸ਼ਾਮਲ ਕੀਤੇ ਜਾਣਗੇ। ਇਲੈਕਟ੍ਰੋਨਿਕ ਡਿਜੀਟਲ ਰਿਕਾਰਡਾਂ ਨੂੰ ਇਸ ਦੀ ਸਹੀ ਹਿਰਾਸਤ, ਸਟੋਰੇਜ, ਪ੍ਰਸਾਰਣ ਤੇ ਪ੍ਰਸਾਰਣ ਤੇ ਜ਼ੋਰ ਦਿੰਦੇ ਹੋਏ ਮੁੱਢਲੇ ਸਬੂਤ ਵਜੋਂ ਮੰਨਣ ਲਈ ਹੋਰ ਮਾਪਦੰਡ ਸ਼ਾਮਲ ਕੀਤੇ ਗਏ। ਹੋਰ ਕਿਸਮ ਦੇ ਸਬੂਤ ਸ਼ਾਮਲ ਕੀਤੇ ਗਏ, ਜਿਵੇਂ ਜ਼ਬਾਨੀ ਤੇ ਲਿਖਤੀ ਇਕਬਾਲੀਆ ਬਿਆਨ, ਕਿਸੇ ਹੁਨਰਮੰਦ ਵਿਅਕਤੀ ਦੀ ਸਬੂਤ ਵਜੋਂ ਸ਼ਮੂਲੀਅਤ ਜਿਸ ਦੀ ਅਦਾਲਤ ਦੁਆਰਾ ਆਸਾਨੀ ਨਾਲ ਜਾਂਚ ਨਹੀਂ ਕੀਤੀ ਜਾ ਸਕਦੀ। ਫਿਰ ਹੈ ਸਬੂਤ ਦੇ ਤੌਰ ਤੇ ਇਲੈਕਟ੍ਰੋਨਿਕ ਜਾਂ ਡਿਜੀਟਲ ਰਿਕਾਰਡਾਂ ਨੂੰ ਕਾਨੂੰਨੀ ਮਾਨਤਾ, ਵੈਧਤਾ ਤੇ ਪਰਿਵਰਤਨਸ਼ੀਲਤਾ ਦੀ ਸਥਾਪਨਾ ਕੀਤੀ ਗਈ ਆ। ਇਸ ਤੋਂ ਬਾਅਦ ਹੈਗਾ ਜੀਵਨ ਸਾਥੀ ਦੇ ਖਿਲਾਫ ਅਪਰਾਧਿਕ ਕਾਰਵਾਈਆਂ ਵਿੱਚ ਇੱਕ ਸਮਰੱਥ ਗਵਾਹ ਵਜੋਂ ਪਤੀ ਜਾਂ ਪਤਨੀ ਨੂੰ ਸ਼ਾਮਲ ਕਰਨਾ, ਸਾਥੀ ਦੀ ਪੁਸ਼ਟੀ ਕੀਤੀ ਗਵਾਹੀ ਦੇ ਆਧਾਰ ਤੇ ਦੋਸ਼ੀ ਠਹਿਰਾਉਣਾ ਤੇ ਕਾਨੂੰਨੀ ਬਣਾਇਆ ਗਿਆ ਹੈ। ਫਿਰ ਹੈ ਇਲੈਕਟ੍ਰੋਨਿਕ ਸਬੂਤ ਜਮ੍ਹਾਂ ਕਰਾਉਣ ਲਈ ਵਿਆਪਕ ਸਰਟੀਫਿਕੇਟ ਅਨੁਸੂਚੀ ਵਿੱਚ ਸ਼ਾਮਲ ਕੀਤਾ ਗਿਆ ਹੈ। ਅਗਲੀ ਖਬਰ ਦੀ ਗੱਲ ਕਰੀਏ ਅਸੀਂ ਤਾਂ ਇੱਕੀ ਦਸੰਬਰ ਨੂੰ International Organisation for Migration I O M ਨੇ ਭਾਰਤੀ ਕਾਮਿਆਂ ਤੇ ਵਿਦਿਆਰਥੀਆਂ ਨੂੰ ਸੁਰੱਖਿਅਤ, ਵਿਵਸਥਿਤ ਤੇ ਨਿਯਮਿਤ ਢੰਗ ਨਾਲ ਪ੍ਰਵਾਸ ਕਰਨ ਵਿੱਚ ਮਦਦ ਲਈ project Prayas, Promoting Regular Assisted Migration for Youth and Skilled Professionals, ਇਸ ਦੀ ਸ਼ੁਰੂਆਤ ਕੀਤੀ ਆ। ਜਿਹੜਾ ਪ੍ਰਯਾਸ ਪ੍ਰੋਜੈਕਟ ਆ, ਵਿਦੇਸ਼ ਮੰਤਰਾਲੇ ਨੇ ਦੇ ਨਾਲ ਸਾਂਝੇਦਾਰੀ ਵਿੱਚ ਸ਼ੁਰੂ ਕੀਤਾ ਗਿਆ ਏ। ਇਹ ਪਹਿਲ ਕਦਮੀ ਸੁਰੱਖਿਅਤ, ਵਿਵਸਥਿਤ ਤੇ ਚੰਗੀ ਤਰ੍ਹਾਂ ਪ੍ਰਬੰਧਿਤ ਅੰਤਰਰਾਸ਼ਟਰੀ ਪ੍ਰਵਾਸ ਲਈ ਸਾਰੀਆਂ ਰਾਜ ਪੱਧਰੀ ਪਹਿਲ ਕਦਮੀਆਂ ਨੂੰ ਇਕਜੁੱਟ ਕਰਨ ਦੇ ਪਹਿਲੇ ਯਤਨਾਂ ਵਿੱਚੋਂ ਇੱਕ ਆ। ਉੱਨੀ ਸੌ ਇਕਵੰਜਾ ਵਿੱਚ ਸਥਾਪਿਤ ਆਈ ਓ ਐਮ ਜਿਨੀਵਾ ਵਿੱਚ ਸਥਿਤ ਇੱਕ ਸੰਯੁਕਤ ਰਾਸ਼ਟਰ ਦੀ ਏਜੰਸੀ ਆ, ਜੋ ਮਨੁੱਖੀ ਵਿਵਸਥਿਤ ਪ੍ਰਵਾਸ ਨੂੰ ਉਤਸ਼ਾਹਿਤ ਕਰਨ ਲਈ ਸਮਰਪਿਤ ਆ। ਤਾਂ ਇਹ ਸੀਗੀਆਂ ਕੁਝ ਖਬਰਾਂ ਜਿਹੜੀਆਂ ਰਾਸ਼ਟਰੀ ਖਬਰਾਂ ਦੇ ਵਜੋਂ ਅਸੀਂ ਦੇਖ ਸਕਦੇ ਹਾਂ, ਸਾਡੇ ਦੇਸ਼ ਨਾਲ ਸੰਬੰਧਿਤ ਨੇ। ਤਾਂ ਇਹ ਅੱਗੇ ਇਸੇ ਲੜੀ ਨੂੰ ਫੇਰ ਤੋਰਾਂਗੇ ਅਗਲੀ ਵੀਡੀਓ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ। Okay, thanks.